ਅਲਫ ਆਸ਼ਿਕਾ ਸਰਾਂ ਦਾ ਛੱਡ ਖਹਿੜਾ, ਪਾਰ ਰਾਮ ਬਿਨਾ ਕਿਸੇ ਨੇ ਲਾਵਣਾ ਕੀ। ਤੇਰੇ ਅੰਦਰ ਰਾਮ ਰਹੀਮ ਵਸਿਆ, ਵਿੱਚ ਸਰਾਂ ਦੇ ਰੱਬ ਨੂੰ ਪਾਵਣਾ ਕੀ। ਉਹ ਜਿਹੜਾ ਦੱਸਿਆ ਗੁਰੂ ਦਾ ਸ਼ਬਦ ਪੜ੍ਹ ਲੈ, ਹਜ ਮੱਕੇ ਮਦੀਨੇ ਜਾਵਣਾ ਕੀ। ਪਕੜ ਗੁਰੂ ਦੇ ਚਰਨ ਦਰਬਾਰ ਸਿੰਘਾ, ਨਾਲ ਪੋਥੀਆਂ ਮਗਜ ਖਪਾਵਣਾ ਕੀ। ਅੱਜ ਦਿਓ ਵਧਾਈਆਂ ਜੀ, ਸੰਗਤੇ ਰੱਬ ਕਾਸ਼ੀ ਵਿੱਚ ਆਇਆ। ਅੱਜ ਦਿਓ ਵਧਾਈਆਂ ਜੀ, ਸੰਗਤੇ ਰੱਬ ਕਾਸ਼ੀ ਵਿੱਚ ਆਇਆ। ਅੱਜ ਮਾਤਾ ਕਲਸੀ ਦੀ ਕੁੱਖ ਨੂੰ ਭਾਗ ਰੱਬ ਨੇ ਲਾਏ, ਦੁਨੀਆ ਦੇ ਵਾਲੀ ਨੇ ਪਿਤਾ ਦੇ ਸੁੱਤੇ ਭਾਗ ਜਗਾਏ। ਅੱਜ ਵਾਂਗੂ ਸੂਰਜ ਦੇ, ਅੱਜ ਵਾਂਗੂ ਸੂਰਜ ਦੇ ਕਾਸ਼ੀ ਸ਼ਹਿਰ ਇਉਂ ਰਸਨਾਇਆ। ਅੱਜ ਦਿਓ ਵਧਾਈਆਂ ਜੀ, ਸੰਗਤ ਰੱਬ ਕਾਸ਼ੀ ਵਿੱਚ ਆਇਆ। ਫੁੱਲ ਬਰਸੇ ਅੰਬਰਾਂ ਚੋਂ, ਪਰੀਆਂ ਗੀਤ ਖੁਸ਼ੀ ਦੇ ਗਾਏ। ਉਹਦੇ ਦਰਸ਼ਨ ਪਾਵਣ ਨੂੰ ਅਰਸ਼ੋਂ ਚੱਲ ਦੇਵਤੇ ਆਏ। ਉਸ ਨੂਰ ਇਲਾਹੀ ਦਾ, ਉਸ ਨੂਰ ਇਲਾਹੀ ਦਾ ਦਰਸ਼ਨ ਆ ਸੰਗਤਾਂ ਨੇ ਪਾਇਆ। ਅੱਜ ਦਿਓ ਵਧਾਈਆਂ ਨੀ, ਸੰਗਤ ਰੱਬ ਕਾਸ਼ੀ ਵਿੱਚ ਆਇਆ। ਉਹ ਨੀਚਾਂ ਨੂੰ ਉੱਚ ਕਰੂ ਉਹ ਨੂਰ ਅੱਲਾ ਦਾ ਪਿਆਰਾ, ਬਾਂਹ ਫੜ ਲੂ ਦੁਖੀਆਂ ਦੀ, ਬਣ ਜੂ ਸਭ ਦਾ ਇਹ ਸਹਾਰਾ। ਸਭ ਹਨੇਰਾ ਦੂਰ ਕਰੂ, ਸਭ ਹਨੇਰਾ ਦੂਰ ਕਰੂ, ਜੋ ਹੈ ਪਾਪਾਂ ਦਾ ਜਗ ਛਾਇਆ। ਅੱਜ ਦਿਓ ਵਧਾਈਆਂ ਜੀ, ਸੰਗਤੇ ਰੱਬ ਕਾਸ਼ੀ ਵਿੱਚ ਆਇਆ। ਹੋਲਾ ਨਾਰਾ ਸੋ ਨਿਰਭੈ ਦਾ, ਚੜ ਕੇ ਉੱਚੇ ਸੰਖੀ ਵਜਾਊ। ਲਾਲ ਮਾਤਾ ਕਲਸੀ ਦਾ, ਦੇਸ਼ ਦੀ ਸੁੱਤੀ ਅਣਖੀ ਜਗਾਊ। ਉਹਦੀ ਪਿਆਰ ਦੀ ਝਲਕ ਦਾ, ਉਹਦੇ ਪਿਆਰ ਦੀ ਝਲਕ ਦਾ ਨਗਮਾ ਸਿੱਧੂ ਮੀਤ ਨੇ ਗਾਇਆ। ਅੱਜ ਦਿਓ ਵਧਾਈਆਂ ਜੀ, ਸੰਗਤੇ ਰੱਬ ਕਾਸ਼ੀ ਵਿੱਚ ਆਇਆ। ਅੱਜ ਦੋ ਵਧਾਈਆਂ ਨੀ, ਸੰਗਤੇ ਰੱਬ ਕਾਸ਼ੀ ਵਿੱਚ ਆਇਆ।